PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਬਲਾਕ ਔੜ ਦੇ ਪਿੰਡ ਖੁਰਦਾਂ ਦੇ ਨਜ਼ਦੀਕ ਖੜਾ ਹਾਂ। ਮੈਂ ਤੁਹਾਨੂੰ ਲੋਕੇਸ਼ਨ ਦੱਸ ਦਵਾਂ ਕਿ ਆਹ ਪਿੰਡ ਖੁਰਦਾਂ ਆ ਜਾਂਦੀ ਹੈ, ਨਾਲ ਹੀ ਇਹਦੇ ਪਾਣੀ ਵਾਲੀ ਟੈਂਕੀ ਹੈ, ਜਿਹੜਾ ਇਹ ਨੰਗਲ ਜੱਟਾਂ ਨੂੰ ਆ ਜਿਹੜਾ ਲਿੰਕ ਰੋਡ ਜਾਂਦਾ, ਨਾਲ ਹੀ ਨੰਗਲ ਜੱਟਾਂ ਹੈ। ਇਹਦੇ ਵਿਚਾਲੇ ਹੀ ਇੱਕ ਆ ਮੋਟਰ ਇੱਕ ਕਿਸਾਨ ਦੀ ਪੈ ਜਾਂਦੀ ਹੈ, ਅ, ਜਿੱਥੇ ਇਹ ਦੱਸਦੇ ਆ ਕਿ ਬੀਤੀ ਰਾਤ ਇੱਕ ਅ, ਜਿਹੜੀ ਆ ਇਹਨਾਂ ਦਾ ਇੱਥੋਂ ਜਨਰੇਟਰ ਚੋਰੀ ਹੋ ਗਿਆ। ਸੋ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖੀਆਂ ਹੀ ਆ ਕਿ ਇਸ ਇਲਾਕੇ ਦੇ ਵਿੱਚੋਂ ਜਿੱਦਾਂ ਆਹ ਪੰਦਰਾਵਲ, ਬੁਰਜ ਟਹਿਲਦਾਸ, ਨੰਗਲ ਜੱਟਾਂ, ਇਹ ਸਾਰਾ ਏਰੀਆ ਜਿਹੜਾ ਹੈਗਾ ਹੈ, ਇਹ ਇਹ ਪੱਧਰਾ ਹੀ ਹੈ, ਮਤਲਬ ਅਮ, ਕਾਫੀ ਦੂਰ ਦੂਰ ਤੱਕ ਜਿਹੜਾ ਹੈਗਾ ਹੈ ਵਸੋਂ ਆ, ਜਿਸ ਕਰਕੇ ਚੋਰਾਂ ਦਾ ਦਾਅ ਲੱਗਿਆ ਹੋਇਆ। ਇੱਥੇ ਲਗਾਤਾਰ ਜਿਹੜੀਆਂ ਸੱਤ ਅੱਠ ਮੋਟਰਾਂ ਚੋਰੀ ਹੋ ਚੁੱਕੀਆਂ, ਜਿਹੜੀਆਂ ਲਗਾਤਾਰ ਤੁਸੀਂ ਖਬਰਾਂ ਵੀ ਦੇਖੀਆਂ। ਉਹਦੇ ਨਾਲ ਦੀ ਨਾਲ ਇੱਕ ਦਿਨ ਆ ਥੋੜੇ ਦਿਨ ਪਹਿਲਾਂ ਇੱਕ ਮੋਟਰਸਾਈਕਲ ਜਿਹੜਾ ਘਰੋਂ ਚੋਰੀ ਕੀਤਾ ਹੋਇਆ ਸੀਗਾ, ਉਹ ਇੱਕ ਕਮਾਦ ਚੋਂ ਗੱਭਿਓਂ ਜਿਹੜਾ ਅ, ਸਾਨੂੰ ਮਿਲਿਆ। ਅ, ਅ, ਜਿਹੜਾ ਪਬਲਿਕ ਨੇ ਦੇਖਿਆ ਕਿ ਅ, ਕੋਈ ਪੱਠੇ ਲੈਣ ਗਈ ਸੀ ਬੀਬੀ, ਉਹਨਾਂ ਨੇ ਦੇਖਿਆ ਕਿ ਉਹ ਜਿਹੜਾ ਕਮਾਦ ਵਿੱਚ ਮੋਟਰਸਾਈਕਲ ਪਿਆ ਸੀਗਾ, ਤਾਂ ਕਰਕੇ ਉਹਨਾਂ ਨੂੰ ਵਿਚਾਰਿਆਂ ਨੂੰ ਮਿਲਿਆ। ਸੋ ਇਸੇ ਤਰ੍ਹਾਂ ਇਹ ਲਗਾਤਾਰ ਚੋਰੀਆਂ ਦਾ ਸਿਲਸਿਲਾ ਜਿਹੜਾ ਜਾਰੀ ਹੈ। ਸੋ ਅੱਜ ਮੈਂ ਹੁਣੇ ਅਜੇ ਮੈਂ ਤੁਹਾਡੀ ਗੱਲ ਕਰਾਉਂਦਾ ਕਿਸਾਨਾਂ ਨਾਲ ਵੀ ਇਹ ਕਿੰਨੇ ਕੁ ਤੰਗ ਹੈ। ਅ, ਦੱਸਿਆ ਜਾ ਰਿਹਾ ਕਿ ਪੰਤਾਲੀ ਛਿਆਲੀ ਹਜ਼ਾਰ ਰੁਪਏ ਦਾ ਉਹ ਤੀਹ ਪੈਂਤੀ ਹਜ਼ਾਰ ਦਾ ਪਹਿਲਾਂ ਪੰਜ ਸੱਤ ਸਾਲ ਪਹਿਲਾਂ ਲਿਆ ਸੀਗਾ, ਤੇ ਅੱਜ ਕੱਲ੍ਹ ਉਹਦੀ ਮੇਰਾ ਖਿਆਲ ਹੈ ਵੀ ਕੀਮਤ ਸੱਠ ਸੱਤਰ ਹਜ਼ਾਰ ਦੇ ਲਗਭਗ ਹੋਣੀ ਹੈ ਜੇ ਉਹ ਨਵਾਂ ਲੈਣਾ। ਤੇ ਹੋਰ ਵੀ ਗੱਲ ਦੱਸ ਦਵਾਂ ਕਿ ਇੱਥੇ ਇੱਕ ਇਹਨੇ ਸੋਲਰ ਪੈਨਲ ਵੀ ਲਵਾਇਆ ਹੋਇਆ, ਫਿਰ ਅ, ਜਿਹੜਾ ਕਿ ਦੱਸਦੇ ਆ ਕਿ ਸਰਦੀਆਂ ਨੂੰ ਘੱਟ ਕੰਮ ਕਰਦਾ, ਇਸ ਕਰਕੇ ਹੀ ਇੱਥੇ ਜਨਰੇਟਰ ਰੱਖਿਆ ਹੋਇਆ। ਕਾ- ਕਹਾਣੀ ਇੱਥੇ ਖੜਦੀ ਹੈ ਕਿ ਅ, ਇਸ- ਕਿਸਾਨ ਜਿਹੜਾ ਆ ਬਿਲਕੁਲ ਵੀ ਅ, ਇੱਥੇ ਸੁਰੱਖਿਅਤ ਨਹੀਂ ਹੈਗਾ ਤੇ ਲਗਾਤਾਰ ਚੋਰੀਆਂ ਹੋ ਰਹੀਆਂ, ਜਿਸ ਕਰਕੇ ਇਹਨਾਂ ਦੀ ਇਹ ਨੀਂਦ ਵੀ ਇਹਨਾਂ ਦੀ ਉੱਡੀ ਹੋਈ ਹੈ। ਸੋ ਮੈਂ ਸਾਹਮਣੇ ਵੀ ਦੇਖ ਰਿਹਾ, ਮੇਰੇ ਸਾਹਮਣੇ ਇਹ ਉਹ ਦੇਖ ਲਓ ਕਿ ਇੱਕ ਅ, ਬਕਸੇ ਨੂੰ ਅ, ਜਿੰਦਾ ਲਾਇਆ ਹੋਇਆ, ਉਹ ਨਹੀਂ ਕੁੰਡਾ ਲਾ ਕੇ ਲੋਹੇ ਦਾ ਉਹ ਛੋਟਾ ਜਿਹਾ ਬਾਕਸ ਬਣਾਇਆ ਹੋਇਆ ਮੋਟਰ ਦਾ, ਤੇ ਉਹਦੇ ਉੱਤੇ ਉਹਨੇ ਜਿੰਦਾ ਲਾਇਆ ਹੋਇਆ। ਕਹਿਣ ਤੋਂ ਭਾਵ ਕਿ ਅ, ਆਪਣੇ ਆਪ ਨੂੰ ਬਚਾਉਣ ਲਈ ਇੱਥੇ ਬਹੁਤ ਉੱਦਮ ਕਰਨੇ ਪਏ ਹੋ, ਪਰ ਫਿਰ ਵੀ ਬਚਾਅ ਬਹੁਤ ਔਖਾ ਹੋਇਆ। ਸੋ ਅ, ਸਾਨੂੰ ਸਾਡੀ ਵੀ ਬੇਨਤੀ ਹੈ ਕਿ ਇਸ ਚੀਜ਼ ਵਾਧੀ ਚੀਜ਼ ਨੂੰ ਇਸ ਨੂੰ ਅ, ਜਿਹੜਾ ਰੋਕਿਆ ਜਾਵੇ, ਕਿਉਂਕਿ ਲੋਕਾਂ ਦੀ ਬਹੁਤ ਜ਼ਿਆਦਾ ਨੀਂਦ ਹਰਾਮ ਹੋਈ ਹੋ ਚੁੱਕੀ ਹੈ। ਖਾਸ ਕਰਕੇ ਕਿਸਾਨ ਜਿਹੜੇ ਆ ਬਹੁਤ ਪਰੇਸ਼ਾਨ ਹੈ। ਰੌਣੀ ਦਾ ਸਮਾਂ ਹੈ, ਕਣਕਾਂ ਬੀਜਣੀਆਂ ਆ ਤੁਹਾਡੇ ਸਾਹਮਣੇ ਸਾਰੇ ਅ, ਵਾਹੀ ਹੋ ਰਹੀ ਹੈ, ਪਾਣੀ ਲਾਉਣ ਦਾ ਸਮਾਂ ਹੈ, ਕਿਸੇ ਨੇ ਕੋਈ ਸਬਜ਼ੀ ਬੀਜੀ ਹੋਈ, ਕਿਸੇ ਨੇ ਆਲੂ ਵਗੈਰਾ ਬੀਜੇ ਹੋਏ, ਕਿਸੇ ਨੇ ਕੁਛ ਬੀਜਣਾ ਹੈ। ਸੋ ਇਸ ਕਰਕੇ ਇਹ ਅ, ਹੁਣ ਇਹਨਾਂ ਦੇ ਦਸ ਦਿਨ ਵੈਸੇ ਹੀ ਖਰਾਬ ਹੋ ਜਾਣੇ ਆ, ਉਹੀ ਕੰਮ ਦਾ ਟਾਈਮ ਹੈ। ਸੋ ਮੈਂ ਅ, ਤੁਹਾਡੀ ਕਿਸਾਨਾਂ ਨਾਲ ਗੱਲ ਕਰਾਉਣਾ, ਤੇ ਉਦੋਂ ਤੱਕ ਤੁਸੀਂ ਜਿਹੜਾ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤੁਹਾਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਹ ਕਿਸਾਨ ਦਾ ਜਿਹੜਾ ਹੈਗਾ ਸੋਲਰ ਪੈਨਲ ਹੈ, ਤੁਸੀਂ ਦੇਖ ਸਕਦੇ ਹੋ ਕਿ ਆਹ ਮੋਟਰ ਜਿੱਤੇ ਇਹ ਜਿਹਨੂੰ ਚਲਾਉਣ ਲਈ ਜਿਹੜਾ ਜਨਰੇਟਰ ਰੱਖਿਆ ਹੋਇਆ ਸੀ।
ਆ ਤੁਹਾਨੂੰ ਸਾਹਮਣੇ ਦਿਸ ਰਿਹਾ ਜਿੱਧਰੋਂ ਆ ਟਰੱਕ ਵਗੈਰਾ ਆ ਰਹੇ ਆ, ਇਹ ਨੰਗਲ ਜੱਟਾਂ ਨੂੰ ਰਸਤਾ ਜਾ ਰਿਹਾ ਤੇ ਆਹ ਪਾਣੀ ਵਾਲੀ ਟੈਂਕੀ ਖੁਰਦਾਂ ਦੀ ਆ ਤੇ ਨਾਲ ਹੀ ਇਹ ਆਹ ਮੋਟਰ ਹੈ ਕਿਸਾਨ ਦੀ। ਸੋ ਦੱਸਿਆ ਜਾ ਰਿਹਾ ਕਿ ਆਹ ਜਿੰਦਾ ਤੋੜ ਕੇ ਤੇ ਇਹਦੇ ਵਿੱਚ ਪਰਾਲੀ ਫਸਾਈ ਹੋਈ ਸੀ। ਇਹਦੇ ਵਿੱਚ ਆਹ ਜਿੰਦਾ ਸੀ ਇੱਥੇ ਲੱਗਾ ਹੋਇਆ ਤੇ ਇਹਨੂੰ ਪਰਾਲੀ ਨਾਲ ਢੱਕ ਦਿੱਤਾ ਗਿਆ ਇੱਥੋਂ ਕੁਛ ਮੁੱਛ ਜਿਹਾ ਕਰਕੇ। ਸੋ ਇਹ ਇੱਥੇ ਨਾਲ ਹੀ ਜਿਹੜਾ ਆਹ ਜਨਰੇਟਰ ਦੀ ਜਗ੍ਹਾ ਸੀ, ਇੱਥੋਂ ਜਿਹੜਾ ਜਨਰੇਟਰ ਚੋਰੀ ਹੋ ਗਿਆ। ਇਹ ਕਨੈਕਸ਼ਨ ਵਗੈਰਾ ਤੇ ਆ ਤਾਰਾਂ ਵੀ ਉਹਨੇ ਲਾਈਆਂ ਜੀ,
ਤਾਰਾਂ ਬੜੀ
ਤਾਰਾਂ ਵੀ ਨਾਲ ਹੀ ਲੈ ਗਏ। ਬੜੇ ਅਫਸੋਸ ਦੀ ਗੱਲ ਹੈ ਕਿ ਤਾਰਾਂ ਵੀ ਨਹੀਂ ਛੱਡੀਆਂ। ਸੋ ਇਹ ਹਾਲਾਤ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਇਹ ਇਹ ਪਰਾਲੀ ਅਹ, ਭਾਜੀ ਇਸ ਕਰਕੇ ਫਸਾਈ ਹੋਣੀ ਹੈ ਨਾ ਇਹਦੇ ਵਿੱਚ ਕਿ ਜੱਜਮੈਂਟ ਘੱਟ ਹੋਵੇ ਨਾ, ਵੀ ਅਹ, ਤਾਲਾ ਟੁੱਟਿਆ ਕਿ ਨਹੀਂ ਟੁੱਟਿਆ, ਹਨਾ। ਦੱਸਿਆ ਜਾ ਰਿਹਾ ਕਿ ਪਹਿਲੇ ਦਿਨ ਇਹ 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 ਜਨਰੇਟਰ ਇੱਥੇ ਸੀ ਤੇ ਦੂਜੇ ਦਿਨ ਜਦੋਂ ਆ ਕੇ ਦੇਖਿਆ ਤਾਂ ਜਿਹੜਾ ਜਨਰੇਟਰ ਹੈ ਨਹੀਂ ਸੀ। ਸੋ ਇਹ ਹਾਲਾਤ ਨੇ। ਤੁਹਾਡੀ ਇਹ ਕਿਸਾਨਾਂ ਨਾਲ ਵੀ ਗੱਲ ਕਰਾਈ ਹੈ। ਸੋ ਇਸ ਕਰਕੇ ਸਮਾਂ ਹੈ ਕਿ ਇਹ ਕਿਸਾਨਾਂ ਨੂੰ, ਕਿਉਂਕਿ ਆ ਦੇਖੋ ਰੌਣੀ ਦਾ ਸਮਾਂ ਆ, ਸਾਰੇ ਵ- ਅ, ਵਹਾਈ ਦਾ ਸਮਾਂ ਹੈ, ਲੋਕ ਕੰਮਾਂ ਕਾਰਾਂ 'ਚ ਲੱਗੇ ਹੋਏ ਆ ਤਾਂ ਕਿ ਅਗਲੀ ਫਸਲ ਦੀ ਜਿਹੜੀ ਤਿਆਰੀ ਕੀਤੀ ਜਾਵੇ, ਬੀਜੀ ਜਾਵੇ। ਪਰੰਤੂ ਜਦੋਂ ਆ ਇਦਾਂ ਦੀਆਂ ਮੋਟਰਾਂ ਚੋਰੀ ਹੋਈ ਜਾਣੀਆਂ, ਜਨਰੇਟਰ ਕਿਸੇ ਦੇ ਆਹ- ਆਹ ਹਥਿ- ਜਦੋਂ ਹਥਿਆਰੇ ਹੈ ਨਹੀਂ ਕਿਸਾਨਾਂ ਦੇ ਕੋਲ ਤੇ ਉਹ ਲੜਾਈ ਕਰਨਾ ਕਰਨਗੇ। ਤੇ ਇਸ ਕਰਕੇ ਸਾਡੀ PB Today ਚੈਨਲ ਦੀ ਵੀ ਬੇਨਤੀ ਹੈ ਕਿ ਇਹ ਜਿਹੜਾ ਇਹ ਕਿਸਾਨਾਂ ਦਾ ਜਿਹੜਾ ਇਹ ਸਹਿਯੋਗ ਕਰਦੇ ਹੋਏ ਇਹ ਚੋਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਨਾਲ ਦੀ ਨਾਲ ਤੁਸੀਂ ਚੈਨਲ ਸਾਡਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤੁਹਾਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਇਲਾਕੇ ਭਰ ਦੀਆਂ ਤੁਹਾਨੂੰ ਸਾਰੀਆਂ ਗਤੀਵਿਧੀਆਂ ਦਿਖਾਉਂਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਰ, ਕੀ ਨਾਮ ਹੈ ਤੁਹਾਡਾ?
ਤਰਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਖੁਰਦ ਪਿੰਡ ਹੈ ਜੀ।
ਇਹ ਕੀ ਅਹ, ਮਾਮਲਾ ਹੋਇਆ ਜਿਹੜਾ ਇੱਕ ਤੁਹਾਡਾ ਜਨਰੇਟਰ ਚੋਰੀ ਹੋਇਆ?
ਮਾਮਲਾ ਇਹ ਹੈ ਜੀ, ਅਸੀਂ ਇਹਨਾਂ ਦੀ ਪ੍ਰਗਟ ਸਿੰਘ ਇਹਨਾਂ ਦੀ ਜ਼ਮੀਨ ਪਾਉਂਦੇ ਜੀ ਠੇਕੇ ਤੇ।
ਓਕੇ।
ਅਸੀਂ ਪੰਜ ਤਰੀਕ ਨੂੰ ਜਿੱਦਾਂ ਇੱਥੇ ਆਏ ਸੀਗੇ, ਗੰਨਾ ਬੀਜਿਆ ਜੀ ਇੱਥੇ।
ਹਾਂ।
ਤੇ ਉਦੋਂ ਅਸੀਂ ਆਏ ਸੀਗੇ ਤੇ ਉਦੋਂ ਜਨਰੇਟਰ ਹੈਗਾ ਸੀਗਾ, ਅਸੀਂ ਅੰਦਰ ਸਮਾਨ ਸਮੂਨ ਰੱਖਿਆ ਜਿੰਦਾ ਖੋਲ੍ਹ ਕੇ। ਤੇ ਦੂਜੇ ਦਿਨ ਅਸੀਂ ਛੇ ਤਰੀਕ ਸਵੇਰੇ ਛੇ ਵਜੇ ਆਏ ਹਾਂ ਜੀ।
ਹੂੰ।
ਛੇ ਵਜੇ ਆਇਆ ਕੇ ਦੇਖਿਆ ਜਦੋਂ ਜੀ, ਜਿੰਦਾ ਵੀ ਤੋੜਿਆ ਸੀਗਾ ਤੇ ਜਿੰਦਾ ਫਸਾ ਕੇ ਵਿੱਚ ਪਰਾਲੀ ਲਪੇਟੀ ਹੋਈ ਸੀਗੀ ਜੀ।
ਹੂੰ। ਅੱਛਾ।
ਹਾਂਜੀ, ਪਰਾਲੀ ਲਪੇਟ ਕੇ ਤੇ ਕੁੰਡਾ ਲਾਇਓ ਸੀਗਾ ਜੀ ਬਾਹਰੋਂ। ਤੇ ਜਦੋਂ ਅਸੀਂ ਖੋਲ੍ਹਿਆ ਤੇ ਅੰਦਰ ਜਨਰੇਟਰ ਹੈ ਨਹੀਂ ਸੀਗਾ ਜੀ। ਜਨਰੇਟਰ ਚੋਰੀ ਕਰਕੇ ਲੈ ਗਏ ਜੀ।
ਅੱਛਾ।
ਹਾਂਜੀ, ਦਸ ਕਿਲੋ ਵਾਟ ਦਾ ਜਨਰੇਟਰ ਸੀਗਾ ਜੀ।
ਨਹੀਂ, ਜਿੱਦਾਂ ਹੁਣ ਤੁਹਾਡੇ ਕੋਲ ਇਹ ਸੋਲਰ ਪੈਨਲ ਵੀ ਹੈਗਾ ਆ, ਤੇ ਜਨਰੇਟਰ ਕਿਉਂ ਰੱਖਿਆ ਹੋਇਆ ਸੀਗਾ ਜੀ?
ਹਾਂਜੀ, ਜਨਰੇਟਰ ਇੱਦਾਂ ਜੀ, ਜਦੋਂ ਹੁਣ ਧੁੰਦ ਆ ਜਾਂ ਬੱਦਲ ਆ ਜੀ, ਸਿਆਲਾਂ ਨੂੰ ਤਾਂ ਚੱਲਦਾ ਨਹੀਂ ਹੈਗਾ ਜੀ ਸੋਲਰ।
ਓਕੇ।
ਉਦੋਂ ਅਸੀਂ ਫਿਰ ਸਵੇਰੇ ਛੇ ਵਜੇ ਜਿੱਦਾਂ ਸਾਝਰੇ ਆ ਕੇ ਪਾਣੀ ਪੂਣੀ ਲਾ ਕੇ ਕੰਮ ਨਿਬੇੜ ਲਈਦਾ ਜੀ।
ਉਸ ਵੇਲੇ ਮਤਲਬ ਜਨਰੇਟਰ ਯੂਜ਼ ਕਰਦੇ?
ਉਸ ਵੇਲੇ ਜਨਰੇਟਰ ਹੀ ਚੱਲਦਾ ਜੀ।
ਠੀਕ।
ਅਤੇ ਸੋਲਰ ਲਾਈ ਨੂੰ ਵੀ ਆ ਛੇ ਕੁ ਮਹੀਨੇ ਹੋਏ ਆ ਜੀ, ਪਹਿਲਾਂ ਜਨਰੇਟਰ ਹੀ ਚੱਲਦਾ ਜੀ ਜਦ ਤਿੰਨ ਚਾਰ ਸਾਲ ਹੋ ਗਏ ਜੀ।
ਹੂੰ। ਹਾਂ।
ਹਾਂਜੀ ਹਾਂਜੀ
ਇਹ ਭਾਜੀ, ਤੁਸੀਂ ਇਹ ਜਨਰੇਟਰ ਤੁਸੀਂ ਖਰੀਦਿਆ ਸੀ?
ਹਾਂਜੀ, ਮੈਂ ਖਰੀਦੇ ਪ੍ਰਗਟ ਸਿੰਘ ਨੇ।
ਕਿੰਨਾ ਕਿੰਨਾ ਕੁ ਕਿੰਨੇ ਦਾ ਲਿਆ ਸੀਗਾ?
ਇਹ ਉਦੋਂ ਜੀ ਪੈਂਤੀ ਕੁ ਹਜ਼ਾਰ ਦਾ ਮਿਲਿਆ ਸੀ, ਛੇ ਸਾਲ ਪਹਿਲਾਂ।
ਇਹ ਕਿੰਨਾ ਚਿਰ ਪਹਿਲਾਂ? ਓਕੇ, ਹੁਣ ਇਹਦਾ ਮਤਲਬ ਪੰਜਾਹ ਸੱਠ ਹਜ਼ਾਰ ਦਾ ਹੋਊਗਾ,
ਹਾਂਜੀ,
ਹਾਂਜੀ ਹਾਂਜੀ
ਇੰਨਾ ਕੁ ਨੁਕਸਾਨ ਹੈਗਾ।
ਪੰਜਾਹ ਸੱਠ ਹਜ਼ਾਰ ਹੈਗੀ ਜੀ ਕੀਮਤ, ਪੰਜਾਹ ਸੱਠ ਹਜ਼ਾਰ ਕੀਮਤ ਹੈ ਜੀ ਇਹਦੀ।
ਹਾਂਜੀ,
ਪੁਲਿਸ ਰਿਪੋਰਟ ਕਰਤੀ ਹੈ ਜੀ?
ਹਾਂਜੀ,
ਕਰ ਦਿੱਤੀ ਜੀ।
ਕੀ ਫਿਰ ਆਏ, ਗੇੜਾ ਮਾਰ ਗਏ?
ਨਹੀਂ, ਆਏ ਨਹੀਂ ਹੈ, ਮੌਕਾ ਦੇਖਣ
ਗੇੜਾ ਮਾਰਨ ਨਹੀਂ ਰਹੇ ਹਲੇ।
ਹਾਲੇ ਤੱਕ ਕੋਈ ਨਹੀਂ ਮੌਕਾ ਦੇਖਣਾ ਆਇਆ ਜੀ, ਕੋਈ ਵੀ ਨਹੀਂ ਆਇਆ, ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ ਜੀ ਇੱਥੇ।
ਨਹੀਂ ਆਏ ਅਜੇ ਤੱਕ ਮੌਕਾ ਨਹੀਂ।
ਕੱਲ੍ਹ ਫੋਨ ਵੀ ਕੀਤਾ ਜੀ ਉਹਨਾਂ ਨੂੰ, ਆਇਆ ਨਹੀਂ ਕੋਈ ਜੀ।
ਰਿਟਨ ਵੀ ਹੈ, ਰਿਟਨ ਵੀ ਆ, ਕਾਪੀ ਉਹਦੀ ਸਾਡੇ ਕੋਲ ਹੈ ਜੀ।
ਰਿਟਰਨ ਵੀ ਦੇ ਕੇ ਆਏ ਜੀ। ਹਾਂਜੀ,
ਹਾਂ। ਕੀ ਮੰਗ ਕਰਦੇ ਹੋ ਹੁਣ?
ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ।
ਮੰਗ ਕੀ ਕਰਦੇ ਹੋ ਜੀ?
ਮੰਗ ਇਹ ਆ ਜੀ, ਆ ਦਿਨੋਂ ਦਿਨ ਹੁਣ ਏਰੀਏ 'ਚ ਬਹੁਤ ਨੁਕਸਾਨ ਹੋ ਰਹੇ ਆ,
ਹੂੰ।
ਚੋਰੀਆਂ ਬਹੁਤ ਹੋ ਰਹੀਆਂ ਜੀ
ਹੁਣ ਇੱਥੇ ਚੋਰੀਆਂ ਬਹੁਤ ਹੋ ਰਹੀਆਂ ਜੀ।
ਕਿੰਨੀਆਂ ਕੁ ਹੋਈਆਂ?
ਲੋਕਾਂ ਦੀਆਂ ਮੋਟਰਾਂ ਜੀ, ਖੂਹਾਂ ਚੋਂ ਕੱਢ ਲੈਂਦੇ ਆ ਜੀ।
ਇੱਧਰ ਨਾਲ ਦੇ ਪਿੰਡਾਂ 'ਚ ਵੀ ਬਹੁਤ ਹੋਈਆਂ ਜੀ, ਆ ਸਾਡੇ ਵੀ
ਹਾਂ
ਇਹ ਤਾਂ ਹਾਂਜੀ,
ਹੁਣ ਰੋਡ ਦੇ ਉੱਪਰੋਂ ਲੈ ਗਿਆ ਜੀ ਲਾਹ ਕੇ ਜਨਰੇਟਰ।
ਹਾਂ
ਖੂਹਾਂ ਚੋਂ ਮੋਟਰਾਂ ਕੱਢ ਲਈਆਂ ਜੀ, ਖੂਹਾਂ ਦੇ ਵਿੱਚੋਂ, ਬੇਟ ਏਰੀਏ 'ਚ ਸਾਡੇ।
ਹਾਂ।
ਇਹ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਹੱਥ ਮਾੜਾ ਜਿਹਾ ਕਾਨੂੰਨ ਦੇ ਨੱਥ ਪਾਈ ਜਾਵੇ ਤਾਂ
ਹਾਂਜੀ, ਚੋਰਾਂ ਨੂੰ ਨੱਥ ਪਾਈ ਜਾਵੇ ਜੀ।
ਤਿੱਖੇ ਹੋਣ।
ਹਾਂਜੀ ਹਾਂਜੀ ਹਾਂਜੀ, ਨਹੀਂ ਤਾਂ ਚ ਚੋਰੀਆਂ ਤਾਂ ਦਿਨੋਂ ਦਿਨ ਵਧੀ ਜਾਣੀਆਂ ਜੀ।
ਤਿੱਖੇ ਹੋਣ ਜੀ। ਇਹ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਜੀ। ਹਾਂਜੀ।
ਹਾਂਜੀ ਹਾਂਜੀ।